ਦੋਸਤੋ, ਪੰਜਾਬ ਦੀ ਸਦੀ ਦੀ ਸਭ ਤੋਂ ਮਹਾਨ ਲੇਖਕਾ ਅੰਮ੍ਰਿਤਾ ਪ੍ਰੀਤਮ, ਜਿਸ ਦੀ ਇੱਕ ਕਵਿਤਾ ਅਸੀਂ ਸਾਰਿਆਂ ਨੇ ਸਕੂਲ ਵਿੱਚ ਪੜ੍ਹੀ ਸੁਣੀ ਹੈ ਕਿ ਅੱਜ ਆਖਾਂ ਵਾਰਸ ਸ਼ਾਹ ਨੂੰ ਕਿ ਤੂੰ ਕਬਰਾਂ ਵਿੱਚੋਂ ਬੋਲ ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਅੰਮ੍ਰਿਤਾ ਪ੍ਰੀਤਮ ਕਦੇ ਬੀਬੀ ਅੰਮ੍ਰਿਤ ਕੌਰ ਗਿਆਨੀ ਹੁੰਦੀ ਸੀ। ਤੁਸੀਂ ਜਦੋਂ ਵੀ ਅੰਮ੍ਰਿਤਾ ਨੂੰ ਪੜ੍ਹਿਆ ਸੁਣਿਆ ਹੋਣਾ ਤਾਂ ਤੁਹਾਨੂੰ ਉਸ ਦੀ ਲੇਖਣੀ ਤੇ ਮਾਣ ਮਹਿਸੂਸ ਹੋਇਆ ਹੋਣਾ। ਕਹਾਣੀਕਾਰ ਅਤੇ ਕਵਿੱਤਰੀ ਉਹ ਬਹੁਤ ਹੀ ਲਾਜਵਾਬ ਸੀ। ਉਸ ਦੀ ਸਵੈ ਜੀਵਨੀ ਪੜ੍ਹ ਕੇ ਇੱਕ ਗੱਲ ਤਾਂ ਸਮਝ ਆਉਂਦੀ ਹੈ ਕਿ ਉਹ ਆਪਣੀਆਂ ਸ਼ਰਤਾਂ ਤੇ ਜ਼ਿੰਦਗੀ ਜਿਉਣ ਵਾਲੀ ਔਰਤ ਸੀ। ਆਪਣੇ ਨਾਮ ਅੰਮ੍ਰਿਤਾ ਨਾਲ ਆਪਣੇ ਪਤੀ ਪ੍ਰੀਤਮ ਸਿੰਘ ਦਾ ਨਾਮ ਜੋੜ ਕੇ ਸਾਰੀ ਦੁਨੀਆ ਵਿੱਚ ਮਸ਼ਹੂਰ ਹੋਣ ਵਾਲੀ ਅੰਮ੍ਰਿਤਾ ਪ੍ਰੀਤਮ ਨੇ ਆਪਣੀ ਸਵੈ ਜੀਵਨੀ ਵਿੱਚ ਪਤੀ ਪ੍ਰੀਤਮ ਸਿੰਘ ਬਾਰੇ ਕੋਈ ਖਾਸ ਚਾਨਣਾ ਨਹੀਂ ਪਾਇਆ। ਇਹ ਬੜੀ ਹੈਰਾਨੀ ਵਾਲੀ ਗੱਲ ਸੀ। ਇਸੇ ਦੌਰਾਨ ਅਸੀਂ ਲੇਖਕ ਗੁਰਬਚਨ ਸਿੰਘ ਭੁੱਲਰ ਦੀ ਕਿਤਾਬ ਇਹ ਜਨਮ ਤੁਮਾਰੇ ਲੇਖੇ ਕਿਤਾਬ ਪੜ੍ਹੀ, ਜਿਸ ਵਿੱਚ ਅਸਲ ਅੰਮ੍ਰਿਤਾ ਪ੍ਰੀਤਮ ਦੀ ਜੀਵਨੀ ਲਿਖੀ ਹੋਈ ਹੈ, ਜਿਸ ਨੇ ਅੰਮ੍ਰਿਤਾ ਪ੍ਰੀਤਮ ਪ੍ਰਤੀ ਸਾਡਾ ਨਜ਼ਰੀਆ ਹੀ ਬਦਲ ਕੇ ਰੱਖ ਦਿੱਤਾ। ਆਮ ਜੀਵਨ ਵਿੱਚ ਔਰਤਾਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਅੰਮ੍ਰਿਤਾ ਪ੍ਰੀਤਮ ਆਪਣੇ ਨਿੱਜੀ ਜੀਵਨ ਵਿੱਚ ਆਪ ਹੁਦਰੀ ਅਤੇ ਵਾਸਨਾ ਨਾਲ ਭਰੀ ਹੋਈ ਨਿਕਲੀ, ਜਿਸ ਨੂੰ ਤੁਸੀਂ ਪੰਜਾਬੀ ਸਾਹਿਤ ਦਾ ਇੱਕ ਸ਼ਾਨਦਾਰ ਦਰਖਤ ਸਮਝਦੇ ਰਹੇ। ਅਸਲ ਵਿੱਚ ਉਹ ਤਾਂ ਇੱਕ ਸੁੰਦਰ ਲੁਭਾਵਣੇ ਫੁੱਲਾਂ ਵਾਲੀ ਇੱਕ ਲਚਕਦਾਰ ਵੇਲ ਸੀ, ਜਿਸ ਨੇ ਉਤਾਂਹ ਚੜ੍ਹਨ ਲਈ ਬਹੁਤ ਸਾਰੇ ਸਹਾਰੇ ਵਰਤੇ, ਹੋਰ ਉਤਾਂਹ ਚੜ੍ਹਨ ਲਈ ਨਵੇਂ ਸਹਾਰੇ ਨੂੰ ਵਰਤਦੀ ਹੋਈ ਉੱਪਰ ਦੀ ਉੱਪਰ ਹੀ ਨਿਕਲਦੀ ਗਈ। ਇੱਕ ਦੌਰ ਆਇਆ ਸੀ ਕਿ ਅੰਮ੍ਰਿਤਾ ਪ੍ਰੀਤਮ ਇੰਨੀ ਆਪ ਹੁਦਰੀ ਹੋ ਗਈ ਕਿ ਉਸਨੇ ਨਾ ਤਾਂ ਆਪਣੇ ਪਤੀ ਦੀ ਪਰਵਾਹ ਕੀਤੀ, ਨਾ ਹੀ ਆਪਣੇ ਬੱਚਿਆਂ ਦੀ ਤੇ ਨਾ ਹੀ ਆਪਣੇ ਸਮਾਜ ਦੀ। ਅੰਮ੍ਰਿਤਾ ਪ੍ਰੀਤਮ ਨੇ ਆਪਣੇ ਪਤੀ ਪ੍ਰੀਤਮ ਸਿੰਘ ਤੋਂ ਵੱਖਰੀ ਹੋ ਕੇ ਸਾਇਰ ਲੁਧਿਆਣਵੀ ਇਮਰੋਜ਼ ਨਾਲ ਜੋ ਆਪ ਹੁਦਰੀਆਂ ਕੀਤੀਆਂ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਅਤੇ ਉਸਨੇ ਇੰਦਰਾ ਗਾਂਧੀ ਨਾਲ ਦੋਸਤੀ ਕਰਨ ਵਾਸਤੇ ਕਿਵੇਂ ਆਪਣਾ ਧਰਮ ਹੀ ਛੱਡ ਦਿੱਤਾ। ਅੰਮ੍ਰਿਤਾ ਪ੍ਰੀਤਮ ਦੀ ਅਸਲ ਨਿੱਜੀ ਜ਼ਿੰਦਗੀ ਬਾਰੇ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਚਾਨਣਾ ਪਾਵਾਂਗੇ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੰਮ੍ਰਿਤਾ ਪ੍ਰੀਤਮ ਨੇ ਆਪਣੀ ਕਿਸੇ ਵੀ ਰਚਨਾ ਵਿੱਚ ਆਪਣੇ ਪਤੀ ਪ੍ਰੀਤਮ ਸਿੰਘ ਦਾ ਕੋਈ ਖਾਸ ਜ਼ਿਕਰ ਨਹੀਂ ਕੀਤਾ, ਜਾਂ ਇੱਦਾਂ ਕਹਿ ਲਵੋ ਕਿ ਉਹ ਕਰਨਾ ਹੀ ਨਹੀਂ ਚਾਹੁੰਦੀ ਸੀ, ਕਿਉਂਕਿ ਅਜਿਹਾ ਕਰਨ ਦੇ ਨਾਲ ਅੰਮ੍ਰਿਤਾ ਦਾ ਆਪਣਾ ਕੱਦ ਪ੍ਰੀਤਮ ਸਿੰਘ ਦੇ ਸਾਹਮਣੇ ਬਹੁਤ ਬੌਣਾ ਹੋ ਜਾਣਾ ਸੀ। ਆਪਣੇ ਪਤੀ ਪ੍ਰੀਤਮ ਸਿੰਘ ਦੀ ਹਾਜ਼ਰੀ ਅੰਮ੍ਰਿਤਾ ਨੂੰ ਆਪਣੀਆਂ ਗਤੀਵਿਧੀਆਂ ਵਿੱਚ ਵਿਘਨ ਜਾਪਦੀ ਸੀ, ਜਿਸ ਦੇ ਚੱਲਦੇ ਪ੍ਰੀਤਮ ਸਿੰਘ ਚੁੱਪਚਾਪ ਵੱਖਰਾ ਹੋ ਕੇ ਬਹਿ ਗਿਆ। ਅੰਮ੍ਰਿਤਾ ਦਾ ਹੁਕਮ ਮੰਨਦਿਆਂ ਹੀ ਬੱਚਿਆਂ ਨੂੰ ਹੋਸਟਲ ਵਿੱਚ ਪੜ੍ਹਨੇ ਪਾ ਦਿੱਤਾ ਗਿਆ, ਤਾਂ ਜੋ ਘਰ ਵਿੱਚ ਕਿਸੇ ਵੀ ਪਰੇਸ਼ਾਨੀ ਤੋਂ ਬਗੈਰ ਅੰਮ੍ਰਿਤਾ ਜਿਸ ਨੂੰ ਚਾਹੇ ਬੁਲਾ ਸਕੇ ਅਤੇ ਉਸ ਦੇ ਸਿਰ ਤੇ ਆਪਣੇ ਪੈਰ ਰੱਖ ਕੇ ਆਪ ਉੱਪਰ ਨਿਕਲ ਸਕੇ। ਪ੍ਰੀਤਮ ਸਿੰਘ ਸਾਰੀ ਉਮਰ ਅੰਮ੍ਰਿਤਾ ਦੀਆਂ ਆਪ ਹੁਦਰੀਆਂ ਹਰਕਤਾਂ ਜਰਦਾ ਰਿਹਾ।
ਪਰ ਉਸਨੇ ਸਾਰੀ ਉਮਰ ਅੰਮ੍ਰਿਤਾ ਨੂੰ ਤਲਾਕ ਨਹੀਂ ਸੀ ਦਿੱਤਾ। ਅੰਮ੍ਰਿਤਾ ਨੇ ਆਪਣੀ ਅੱਧੀ ਜ਼ਿੰਦਗੀ ਇਮਰੋਜ਼ ਨਾਲ ਕੱਟੀ, ਪਰ ਇਸ ਰਿਸ਼ਤੇ ਨੂੰ ਕੋਈ ਕਾਨੂੰਨੀ ਨਾਮ ਨਹੀਂ ਮਿਲ ਸਕਿਆ। ਅਖੀਰਲੇ ਵੇਲੇ ਅੰਮ੍ਰਿਤਾ ਦੀ ਮੌਤ ਦੇ ਸਰਟੀਫਿਕੇਟ ਤੇ ਵੀ ਪਤੀ ਦਾ ਨਾਮ ਪ੍ਰੀਤਮ ਸਿੰਘ ਹੀ ਦਰਜ ਹੋ ਸਕਿਆ ਸੀ। ਪ੍ਰੀਤਮ ਸਿੰਘ ਸ਼ਾਇਦ ਇਸੇ ਗੱਲ ਕਰਕੇ ਸ਼ਾਂਤ ਰਿਹਾ ਕਿ ਤਲਾਕਸ਼ੁਦਾ ਜੋੜਿਆਂ ਦੇ ਬੱਚੇ ਸਰਾਪੇ ਜਾਂਦੇ ਹਨ ਤੇ ਉਹਨਾਂ ਨੂੰ ਹੀਣਤਾ ਦਾ ਜੀਵਨ ਜਿਉਣਾ ਪੈਂਦਾ। ਪ੍ਰੀਤਮ ਸਿੰਘ ਨੇ ਤਾਂ ਅੰਮ੍ਰਿਤਾ ਨੂੰ ਉਸ ਵਕਤ ਵੀ ਮਾਫ਼ ਕਰ ਦਿੱਤਾ ਸੀ ਜਦੋਂ ਉਹ ਉਸ ਨੂੰ ਬਿਨਾਂ ਦੱਸੇ ਇਮਰੋਜ਼ ਦੇ ਨਾਲ ਮੁੰਬਈ ਭੱਜ ਗਈ ਸੀ। ਅੰਮ੍ਰਿਤਾ ਅਸਲੀਅਤ ਵਿੱਚ ਇਮਰੋਜ਼ ਨਾਲ ਫਿਲਮੀ ਦੁਨੀਆ ਵਿੱਚ ਆਪਣੀ ਕਿਸਮਤ ਅਜਮਾਉਣ ਗਈ ਸੀ। ਅੰਮ੍ਰਿਤਾ ਅਸਲੀਅਤ ਵਿੱਚ ਇਮਰੋਜ਼ ਨਾਲ ਫਿਲਮੀ ਦੁਨੀਆ ਵਿੱਚ ਆਪਣੀ ਕਿਸਮਤ ਅਜਮਾਉਣ ਗਈ ਸੀ, ਜਿਸ ਵਿੱਚ ਉਹ ਕਾਮਯਾਬ ਨਾ ਹੋ ਸਕੀ। ਬਹੁਤ ਸਾਰੀ ਜੱਦੋ-ਜਹਿਦ ਮਗਰੋਂ ਇਮਰੋਜ਼ ਨੂੰ ਤਾਂ ਮੌਕਾ ਮਿਲ ਗਿਆ, ਪਰ ਅੰਮ੍ਰਿਤਾ ਦੇ ਹੱਥ ਹਮੇਸ਼ਾ ਖਾਲੀ ਰਹੇ। ਇਸੇ ਕਾਰਨ ਦੋਹਾਂ ਦੇ ਰਿਸ਼ਤਿਆਂ ਵਿੱਚ ਤਰੇੜ ਪੈ ਗਈ ਤੇ ਦੋਹੇਂ ਆਪਸ ਵਿੱਚ ਲੜ ਝਗੜ ਕੇ ਦਿੱਲੀ ਵਾਪਸ ਆ ਗਏ। ਇਮਰੋਜ਼ ਦੇ ਹੱਥਾਂ ਵਿੱਚ ਤਾਂ ਜਾਦੂ ਸੀ। ਜਦ ਵੀ ਉਹਦਾ ਬੁਰਸ਼ ਕੈਨਵਸ ਤੇ ਚੱਲਦਾ ਤਾਂ ਲਕੀਰਾਂ ਬੋਲਣ ਲੱਗ ਪੈਂਦੀਆਂ ਸਨ। ਪਰ ਅਫਸੋਸ, ਇਮਰੋਜ਼ ਅੰਮ੍ਰਿਤਾ ਦੀ ਮੁਹੱਬਤ ਵਿੱਚ ਐਸਾ ਡੁੱਬਿਆ ਕਿ ਉਸ ਦਾ ਨਾਮ ਅੰਮ੍ਰਿਤਾ ਦੇ ਸਾਹਿਤਕ ਪਰਛਾਵਿਆਂ ਹੇਠ ਗੁੰਮ ਹੋ ਕੇ ਰਹਿ ਗਿਆ। ਉਹ ਅੰਮ੍ਰਿਤਾ ਅਤੇ ਉਸ ਦੀ ਮੁਹੱਬਤ ਦਾ ਗੁਲਾਮ ਬਣ ਕੇ ਰਹਿ ਗਿਆ ਸੀ। ਹਰ ਰੋਜ਼ ਉਹ ਅੰਮ੍ਰਿਤਾ ਨੂੰ ਸਾਹਿਤਕ ਮਹਿਫਲਾਂ ਦੇ ਵਿੱਚ ਛੱਡਣ ਜਾਂਦਾ ਤੇ ਸਾਰਾ ਸਾਰਾ ਦਿਨ ਉੱਥੇ ਬਾਹਰ ਬੈਠਾ ਉਸ ਦਾ ਇੰਤਜ਼ਾਰ ਕਰਦਾ ਰਹਿੰਦਾ। ਘਰ ਵਾਪਸ ਆਉਣ ਤੇ ਉਸਦੇ ਰੋਟੀ ਪਾਣੀ ਦਾ ਇੰਤਜ਼ਾਮ ਕਰਦਾ। ਜੇ ਅੰਮ੍ਰਿਤਾ ਦੇਰ ਰਾਤ ਤੱਕ ਕੁਝ ਲਿਖਦੀ ਰਹਿੰਦੀ ਤਾਂ ਉਹ ਚੁੱਪਚਾਪ ਉਹਦੇ ਸਿਰਹਾਣੇ ਜਾ ਕੇ ਚਾਹ ਦੀ ਕੇਤਲੀ ਰੱਖ ਆਉਂਦਾ। ਅਗਲੀ ਸਵੇਰ ਫਿਰ ਉਹੀ ਸਿਲਸਿਲਾ ਸ਼ੁਰੂ ਹੋ ਜਾਂਦਾ। ਉਸ ਵਕਤ ਸਾਹਿਤਕ ਮਹਿਫਲਾਂ ਵਿੱਚ ਆਮ ਹੀ ਚਰਚਾ ਹੁੰਦੀ ਸੀ ਕਿ ਅੰਮ੍ਰਿਤਾ ਦੀ ਸੁੰਦਰਤਾ ਅਤੇ ਉਸਦੇ ਜੀਵਨ ਦਾ ਖੁੱਲ੍ਹਾਪਣ ਦੂਜੇ ਸਾਹਿਤਕਾਰਾਂ ਦੀਆਂ ਰਚਨਾਵਾਂ ਤੇ ਹਮੇਸ਼ਾ ਭਾਰੀ ਪੈ ਜਾਂਦਾ ਸੀ। ਆਪਣੇ ਨਿੱਜੀ ਜੀਵਨ ਵਿੱਚ ਅੰਮ੍ਰਿਤਾ ਬਿਲਕੁਲ ਵੀ ਉਸੇ ਤਰ੍ਹਾਂ ਦੀ ਨਹੀਂ ਸੀ ਜਿਵੇਂ ਦਾ ਆਪਣੇ ਆਪ ਨੂੰ ਆਪਣੀਆਂ ਰਚਨਾਵਾਂ ਵਿੱਚ ਦੱਸਦੀ ਰਹੀ। ਕੁੱਲ ਮਿਲਾ ਕੇ ਲੇਖਣੀ ਵਿੱਚ ਤਾਂ ਸ਼ਾਇਦ ਉਹ ਬਾਕਮਾਲ ਸੀ, ਪਰ ਇਨਸਾਨੀ ਕਦਰਾਂ ਕੀਮਤਾਂ ਵਿੱਚ ਉਸ ਦਾ ਕੱਦ ਬਹੁਤ ਛੋਟਾ ਨਿਕਲਿਆ। ਅੰਮ੍ਰਿਤਾ ਪ੍ਰੀਤਮ, ਜਿਸ ਨੇ ਸਾਰੀ ਉਮਰ ਆਪਣੇ ਪਤੀ ਤੋਂ ਮੂੰਹ ਮੋੜੀ ਰੱਖਿਆ ਤੇ ਕਦੇ ਇਮਰੋਜ਼ ਤੇ ਕਦੇ ਸਾਹਿਰ ਲੁਧਿਆਣਵੀ ਦੇ ਪਿਆਰ ਵਿੱਚ ਪੈਂਦੀ ਰਹੀ। ਅੰਮ੍ਰਿਤਾ ਪ੍ਰੀਤਮ ਨੇ ਖੁਦ ਇਹ ਗੱਲਾਂ ਸਵੀਕਾਰ ਕੀਤੀਆਂ ਹਨ ਕਿ ਉਹ ਸਾਹਿਰ ਲੁਧਿਆਣਵੀ ਨਾਲ ਨੇੜਤਾ ਵਧਾਉਣ ਲਈ ਕਿਵੇਂ ਉਸ ਦੀਆਂ ਜੂਠੀਆਂ ਸਿਗਰਟਾਂ ਚੁੱਕ-ਚੁੱਕ ਕੇ ਪੀਂਦੀ ਸੀ ਤੇ ਕਿਵੇਂ ਉਸ ਦੇ ਜੂਠੇ ਗਲਾਸ ਵਿੱਚ ਉਸਨੇ ਸ਼ਰਾਬ ਪੀਣੀ ਸ਼ੁਰੂ ਕੀਤੀ। ਆਪਣੇ ਪਤੀ ਤੋਂ ਵੱਖ ਹੋ ਕੇ ਉਹ ਬਾਹਰ ਪਿਆਰ ਦੀ ਤਲਾਸ਼ ਕਰਦੀ ਰਹੀ, ਪਰ ਉਸ ਦੀ ਮੁਹੱਬਤ ਕਿਸੇ ਵੀ ਤਣ ਪੱਤਣ ਨਾ ਲੱਗੀ। ਸਾਹਿਰ ਲੁਧਿਆਣਵੀ ਬਾਰੇ ਤਾਂ ਅੰਮ੍ਰਿਤਾ ਨੇ ਇੱਥੋਂ ਤੱਕ ਲਿਖਿਆ ਸੀ ਕਿ ਮੇਰੇ ਮੁੰਡੇ ਦੀ ਸ਼ਕਲ ਬਿਲਕੁਲ ਹੀ ਸਾਹਿਰ ਲੁਧਿਆਣਵੀ ਵਰਗੀ ਸੀ। ਮੈਨੂੰ ਸਾਰੇ ਪੁੱਛਦੇ ਰਹਿੰਦੇ ਸਨ ਕਿ ਕੀ ਇਹ ਸਾਹਿਰ ਦਾ ਮੁੰਡਾ ਹੈ, ਪਰ ਇੱਕ ਦਿਨ ਤਾਂ ਉਸਦੇ ਮੁੰਡੇ ਨੇ ਹੀ ਪੁੱਛ ਲਿਆ ਕਿ ਮਾਂ, ਮੈਨੂੰ ਦੱਸ ਕੀ ਮੇਰਾ ਪਿਓ ਸਾਹਿਰ ਲੁਧਿਆਣਵੀ ਹੈ? ਅੰਮ੍ਰਿਤਾ ਪ੍ਰੀਤਮ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਨਾਲ ਵੀ ਬਹੁਤ ਨੇੜਤਾ ਸੀ। ਉਹ ਇੰਦਰਾ ਗਾਂਧੀ ਨੂੰ ਆਪਣੀ ਸਕੀ ਭੈਣ ਸਮਝਦੀ ਸੀ।
ਅੰਮ੍ਰਿਤਾ ਦੇ ਮਾਤਾ-ਪਿਤਾ ਅਸਲ ਵਿੱਚ ਸਿੱਖ ਧਰਮ ਦੇ ਪ੍ਰਚਾਰਕ ਸਨ। ਸ਼ੁਰੂ ਵਿੱਚ ਅੰਮ੍ਰਿਤਾ ਨੇ ਵੀ ਆਪਣਾ ਨਾਮ ਗਿਆਨੀ ਅੰਮ੍ਰਿਤ ਕੌਰ ਲਿਖਵਾਇਆ, ਪਰ ਉਸ ਵਕਤ ਉਸਨੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਸਹੇਲੀ ਬਣਨ ਲਈ ਆਪਣਾ ਸਿੱਖ ਧਰਮ ਹੀ ਤਿਆਗ ਦਿੱਤਾ। ਉਸਨੇ ਇੰਦਰਾ ਗਾਂਧੀ ਦੀ ਦਿੱਖ ਦੀ ਨਕਲ ਕੀਤੀ, ਉਸ ਵਾਂਗ ਵਾਲ ਕਟਾਏ ਤੇ ਸਿਗਰਟਾਂ ਪੀਤੀਆਂ ਤੇ ਸ਼ਰਾਬ ਪੀਤੀ ਤੇ ਬਾਹਰ ਅਫੇਅਰ ਚਲਾਏ ਤਾਂ ਜੋ ਇੰਦਰਾ ਗਾਂਧੀ ਉਸ ਨੂੰ ਪੱਕੀ ਸਹੇਲੀ ਬਣਾ ਸਕੇ। ਇੰਦਰਾ ਗਾਂਧੀ ਨੇ ਉਸ ਨੂੰ ਪੱਕੀ ਸਹੇਲੀ ਬਣਾਇਆ ਵੀ। ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਤਾਂ ਅੰਮ੍ਰਿਤਾ ਨੇ ਹਾਂ ਦਾ ਨਾਅਰਾ ਮਾਰਦੇ ਹੋਏ ਇੱਕ ਕਵਿਤਾ ਲਿਖੀ ਸੀ ਕਿ ਅੱਜ ਆਖਾਂ ਵਾਰਸ ਸ਼ਾਹ ਨੂੰ ਕਿ ਤੂੰ ਕਬਰਾਂ ਵਿੱਚੋਂ ਬੋਲ। ਇਹੀ ਕਵਿਤਾ ਉਸ ਦੀ ਪਹਿਚਾਣ ਬਣੀ ਸੀ। ਪਰ ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਵਿੱਚ ਉਸ ਦੇ ਸਾਹਮਣੇ ਉਸ ਦੇ ਆਪਣੇ ਲੋਕਾਂ ਦਾ ਕਤਲੇਆਮ ਹੋਇਆ। ਉਸ ਵਕਤ ਉਸ ਦੀ ਕਲਮ ਨੇ ਚੁੱਪੀ ਹੀ ਧਾਰ ਲਈ ਸੀ, ਕਿਉਂਕਿ ਇਹ ਜ਼ਾਲਮਾਂ ਦੀ ਮਾਂ ਉਸ ਦੀ ਪੱਕੀ ਸਹੇਲੀ ਸੀ। ਇੰਦਰਾ ਗਾਂਧੀ ਤੇ ਅੰਮ੍ਰਿਤਾ ਦੋਵਾਂ ਦੀ ਮੌਤ ਵੀ ਇਕੱਤੀ ਅਕਤੂਬਰ ਵਾਲੇ ਦਿਨ ਹੀ ਹੋਈ। ਉੱਨੀ ਸੌ ਸੰਤਾਲੀ ਵੇਲੇ ਤਾਂ ਉਹ ਇੱਕ ਫੌਤ ਹੋਏ ਫਕੀਰ ਵਾਰਸ ਸ਼ਾਹ ਦੀ ਕਬਰ ਤੇ ਚੜ੍ਹ ਕੇ ਉਸ ਨੂੰ ਤਾਨੇ ਮਿਹਣੇ ਮਾਰਦੀ ਰਹੀ, ਪਰ ਉੱਨੀ ਸੌ ਚੁਰਾਸੀ ਵੇਲੇ ਹਜ਼ਾਰਾਂ ਭੈਣਾਂ ਦੀ ਬੇਪਤੀ ਹੋਈ। ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਉਹਨਾਂ ਨੂੰ ਸਾੜਿਆ ਗਿਆ, ਜਿਸ ਬਾਰੇ ਨਾ ਬੋਲਣ ਦਾ ਇਨਾਮ ਅੰਮ੍ਰਿਤਾ ਨੂੰ ਰਾਜ ਸਭਾ ਦੀ ਮੈਂਬਰੀ ਅਤੇ ਵਿਦੇਸ਼ਾਂ ਦੀਆਂ ਸੈਰਾਂ ਦੇ ਰੂਪ ਵਿੱਚ ਮਿਲਿਆ ਸੀ। ਸੋ ਦੋਸਤੋ, ਇਹ ਹੈ ਸਦੀ ਦੀ ਮਹਾਨ ਲੇਖਕਾ ਕਹੀ ਜਾਣ ਵਾਲੀ ਅੰਮ੍ਰਿਤਾ ਪ੍ਰੀਤਮ ਦੀ ਜ਼ਿੰਦਗੀ ਦੇ ਕੁਝ ਕਿੱਸੇ। ਹਰ ਇਨਸਾਨ ਦੀ ਜ਼ਿੰਦਗੀ ਦੇ ਦੋ ਪਹਿਲੂ ਹੁੰਦੇ ਹਨ, ਇਹ ਨਿਰਭਰ ਤੁਹਾਡੇ ਤੇ ਹੁੰਦਾ ਕਿ ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।